ਸੋਚੈ ਸੋਚ ਨਾ ਹੋਵਈ, ਸੋਚੈ ਸੋਚ ਨਾ, ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨਾ ਹੋਵਈ, ਚੁੱਪੈ ਚੁੱਪ ਨਾ ਹੋਵੇ, ਜੇ ਲਾਏ ਰਹਾ ਲਿਵ ਤਾਰ, ਜੇ ਭੁੱਖਿਆ ਭੁੱਖ ਨਾ ਉਤਰੀ, ਭੁੱਖਿਆ ਭੁੱਖ ਨਾ, ਜੇ ਬੰਨਾ ਪੁਰੀਆ ਭਾਰ, ਜੇ ਬੰਨਾ ਪੁਰੀਆ ਭਾਰ। ਸਹਿ ਸਿਆਣਪਾ ਲੱਖ ਹੋਏ, ਸਹਿ
ਸਿਆਣਪਾ ਲੱਖ ਹੋਏ,
ਤਾਂ ਇੱਕ ਨਾ ਚੱਲੈ ਨਾਲ, ਤਾਂ ਇੱਕ ਨਾ ਚੱਲੈ ਨਾਲ। ਕਿਵ ਸਚਿਆਰਾਂ ਹੋ, ਕਿਵ ਸਚਿਆਰਾਂ ਹੋ, ਕਿਵ ਕੂੜੈ, ਕਿਵ ਕੂੜੈ। ਹੁਕਮ ਰਜ਼ਾਈ ਚੱਲਣਾ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ, ਨਾਨਕ ਲਿਖਿਆ ਨਾਲ। ਕਿਵ ਸਚਿਆਰਾਂ ਹੋਈਐ, ਕਿਵ ਸਚਿਆਰਾ, ਕਿਵ ਸਚਿਆਰਾ, ਕਿਵ ਸਚਿਆਰਾ ਹੋਈਐ। ਤੁਸੀਂ ਕਦੀ ਦੇਖਣਾ, ਧਾਰਮਿਕ ਦੁਨੀਆ ਵਿੱਚ ਜਿਹੜੇ ਮੇਰੇ ਵਾਂਗੂ ਸਟੇਜ ਤੇ ਬੈਠ ਜਾਂਦੇ ਨੇ ਨਾ, ਉਹਨਾਂ ਦਾ ਵਨ ਵੇ ਟਰੈਕ ਹੁੰਦਾ ਹੈ। ਓਨਲੀ तुमको सुनाना है, तुमको बदलने आए हैं। मैंने कुछ सुनना ही नहीं है, क्यों? मेरे को सब कुछ पता है। ਇੰਜ ਘਰ ਮਾਤਾ ਪਿਤਾ ਨੂੰ ਭੁਲੇਖਾ ਪੈ ਜਾਂਦਾ, हमें सब कुछ पता है। बच्चे, तुम माता पिता के सामने जबान खोलते हो, बात तक मालूम है किससे कर रहे हो? ਐਂਡ ਸਕੂਲ ਟੀਚਰ ਵੀ ਕਹਿੰਦੀ ਹੈ, बेटा, मालूम है किससे बात कर रहे हो? मैं टीचर हूँ, छोले बेच के नहीं आई हूँ। ਸਾਨੂੰ ਨਾ ਸਭ ਨੂੰ ਇੰਜ ਭੁਲੇਖਾ ਪੈ ਜਾਂਦਾ ਹੈ। ਮਨ ਜਾਣੈ ਸਭ ਬਾਤ, ਜਾਣਤ ਹੀ ਔਗੁਣ ਕਰੈ। ਕੀ ਔਗੁਣ ਕਰਦਾ ਹੈ? ਔਗੁਣ ਕੀ ਹੈ? ਸੱਚ ਮੈਂ ਸੁਣਨਾ ਹੀ ਨਹੀਂ। This is ਔਗੁਣ। ਸਰੀਰਕ ਕੋਈ ਮਿਸਟੇਕਸ ਕਰਮ ਕਰ ਲੈਣਾ is not ਔਗੁਣ। ਮਨ ਸੱਚ ਨਹੀਂ ਸੁਣਦਾ ਇਜ਼ ਔਗੁਣ। इसके बाद शरीर तो बेचारा है, क्या करेगा? इसको तो अक्ल है ही नहीं ना। ਮਨ ਜਾਣੈ ਸਭ ਬਾਤ, ਜਾਣਤ ਹੀ ਔਗੁਣ ਕਰੈ। ਹੁਣ ਪੁੱਛਦੇ ਨੇ, ਜੇ ਤੂੰ ਸੱਚ ਨੂੰ ਇਗਨੋਰ ਕਰੇਗਾ, ਕਾਹੇ ਕੀ ਕੁਸ਼ਲਾਤ? ਭਾਜੀ, अब कुशल नहीं हो सकते हो तुम, सुखी नहीं हो सकते हो। काहे की कुशलात, हाथ दीप कुएं पर है। आज का बच्चा बोलता है, पापा, दीप क्या होता है? अरे, दीपक होता है वो जो मिट्टी का बना होता है, उसमें दीवा लगाते हैं, तेल पाते हैं। पापा, मेरे हाथ में तो दीपक कोई है ही नहीं। ਇੰਜ ਹੀ ਕਹਿੰਦਾ ਨਾ ਬੱਚਾ। ਜਦੋਂ ਬੱਚਾ ਐਸਾ ਸਵਾਲ ਕਰਦਾ ਹੈ, ਸਾਡੇ ਅੰਦਰ ਦੇ ਕਪਾਟ ਖੁੱਲ ਜਾਂਦੇ। ਓ ਮਾਈ ਗॉड, अच्छा, ये हाथ दीप का मतलब ये हाथ नहीं है और दीवा भी वो वाला नहीं है। ਹਾਥ ਦੀਪ, ਅੰਦਰ ਤੇਰੇ ਜੋਤ ਬਲਦੀ ਹੈ, ਫੇਰ ਵੀ ਤੂੰ ਖੱਡੇ 'ਚ ਡਿੱਗਦਾ ਰਹਿੰਦਾ ਹੈ। हाथ दीप कुएं पर है, खूह में डिगता रहता है, बेचैन रहता है, दुखी रहता है, अपसेट रहता है। ਲੋਕਾਂ ਨਾਲ ਵੈਰ ਦੇ ਉੱਚੇ ਨੀਵੇਂ ਖੱਡੇ ਬਣਾਈ ਰੱਖਣਾ ਹੈ। ਹਾਥ ਦੀਪ, ਕੁਸ਼ਲ ਨਹੀਂ ਤੂੰ ਹੋ ਸਕਦਾ। ਜਿਨ੍ਹਾਂ ਰਾਸ ਨਾ ਸੱਚ ਹੈ, ਕਿਉ ਤਿਨਾ ਸੁਖ ਹੋਏ। ਉਹ ਕੀ ਕਰਦੇ ਨੇ? ਖੋਟੇ ਵਣਜ ਵਣੰਜੇ। ਉਹ ਨਾ ਖੋਟ, ਮੰਦੇ ਖਿਆਲ ਇਕੱਠੇ ਕਰਦੇ ਰਹਿੰਦੇ ਨੇ।
ਜੇ ਮੇਰੇ ਮਨ ਦਾ ਇਹ ਮੰਦਾ ਖਿਆਲ ਹੈ, ਇੱਕ ਵਾਰੀ ਕੋਈ ਬੰਦਾ ਮੇਰੇ ਨਾਲ ਜ਼ਰਾ ਜਿਹਾ ਝੂਠ ਬੋਲੇ ਔਰ ਧੋਖਾ ਕਰੇ ਨਾ, ਮੈਂ ਮੁੜ ਕੇ ਉਹਦੀ ਸ਼ਕਲ ਨਹੀਂ ਦੇਖਦਾ ਸਾਰੀ ਉਮਰ, ਮੈਂ ਉਹਨੂੰ ਮੂੰਹ ਨਹੀਂ ਲਾਉਂਦਾ। ਜੇ ਮੇਰੇ ਮਨ ਦਾ ਇਹ ਖਿਆਲ ਹੈ ਨਾ, ਐਸੀਆਂ ਗੱਲਾਂ ਕਰਨ ਵਾਲਾ ਕੋਈ ਵੀ ਬੰਦਾ ਹੋਏਗਾ ਨਾ, ਉਹ ਮੈਨੂੰ ਚੰਗਾ ਲੱਗੇਗਾ। ਕੋਈ ਕਹੇਗਾ ਮੈਂ ਆਪਣੀ ਸੱਸ ਨੂੰ ਮੂੰਹ ਨਹੀਂ ਲਾਇਆ, ਕੋਈ ਕਹੇਗਾ ਮੈਂ ਆਪਣੀ ਸਾਲੀ ਨੂੰ ਘਰ ਨਹੀਂ ਵੜਨ ਦਿੰਦਾ, ਕੋਈ ਕਹਿੰਦਾ ਸਾਲੇ ਨੂੰ ਨਹੀਂ ਵੜਨ ਦਿੰਦਾ, ਕੋਈ ਕਹਿੰਦਾ ਮੈਂ ਫਲਾਣੇ ਦਾ ਮੂੰਹ ਮੁੜ ਕੇ ਨਹੀਂ ਦੇਖਿਆ ਸਾਰੀ ਉਮਰ। ਇਹ ਕੀ ਹੈ? ਖੋਟੇ ਵਣਜ, ਖੋਟੇ ਵਣਜ ਵਣੰਜੇ ਹੈ। ਪਤਾ ਕੀ ਹੁੰਦਾ ਇਹਦੇ ਨਾਲ? ਤਨ ਮਨ ਖੋਟਾ ਹੋਏ, ਸਾਰੀ ਕੂੜ ਹੀ ਕੂੜ ਵਾਪਰ ਜਾਂਦੀ ਹੈ ਚਾਰੋਂ ਪਾਸੇ। ਇਸ ਅਵਸਥਾ ਜਦੋਂ ਕੂੜ ਵਾਪਰ ਜਾਂਦੀ ਹੈ ਨਾ, ਉਹਨੂੰ ਕਹਿੰਦੇ ਨੇ ਫਾਹੀ ਫਾਥੇ ਮਿਰਗ ਜਿਉ, ਜਿਵੇਂ ਹਿਰਨ ਜਾਲ ਵਿੱਚ ਫਸਾਇਆ ਹੋਵੇ ਔਰ ਦੁਖੀ ਹੋਵੇ, ਛਟਪਟਾਏ। ਫਾਹੀ ਫਾਥੇ ਮਿਰਗ ਜਿਉ ਦੁੱਖ ਘਣੋ, ਘਣੋ ਹੁੰਦਾ ਟੂ ਮੱਚ, ਅਨਲਿਮਿਟਿਡ, ਬਹੁਤ ਦੁੱਖ। ਦੁੱਖ ਘਣੋ ਨਿਤ ਰੋਏ, ਹਰ ਵੇਲੇ ਅਪਸੈਟ ਰਹਿੰਦਾ ਹੈ। ਖੇੜਾ ਖੁਸ਼ੀ ਆਂਦੀ, ਨਾਨਕ ਭਗਤਾਂ ਸਦਾ ਵਿਗਾਸ ਆਂਦਾ ਹੀ ਨਹੀਂ, ਭਵਾਂ ਚੜੀਆਂ ਹੀ ਰਹਿੰਦੀਆਂ, ਮੱਥੇ ਕੁੱਟੇ ਹੀ ਰਹਿੰਦੇ ਨੇ। ਇਹਦਾ ਮਤਲਬ ਮਨੁੱਖ ਦਾ ਮਨ ਕੁਛ ਚਾਹੁੰਦਾ ਹੈ। ਇਸ ਦੇ ਮਨ ਕੋਲ ਜਦੋਂ ਮਨ ਹੋਰ ਹੋਰ ਦੀ ਮੰਗ ਕਰਦਾ ਹੈ, ਬਾਹਰੋਂ ਭੁੱਖ ਪਰ ਅੰਦਰੋਂ ਸ਼ੋਰ ਕਰਦਾ ਹੈ, ਤਦ ਉਸ ਪਾਸ ਜੋ ਉਸਨੇ ਅਣਦੇਖਾ ਕਰ ਦਿੱਤਾ, ਨਿਜ ਘਰ ਅੰਦਰ ਦਾ ਦੀਪਕ, ਮੰਗਾਂ ਦੂਸਰਿਆਂ ਨੂੰ ਵੇਖ ਕੇ ਇਸ ਦੀਆਂ ਸ਼ੁਰੂ ਹੁੰਦੀਆਂ। ਸਾਧ ਸੰਗਤ ਜੀ, ਧਰਤੀ ਤੇ ਕਾਰ ਨਾ ਆਈ ਹੁੰਦੀ, ਦੂਜਿਆਂ ਕੋਲ ਵੀ ਨਾ ਹੁੰਦੀ, ਮੈਨੂੰ ਸਿਰ ਪੀੜ ਹੋਣੀ ਹੀ ਨਹੀਂ ਸੀ, ਪੈਦਾ ਹੀ ਨਹੀਂ ਸੀ ਹੋਣੀ। ਇਨਕੇ ਪਾਸ ਕਾਰ ਹੈ, ਹਮਾਰੇ ਪਾਸ ਨਹੀਂ ਹੈ। ਜੇ ਧਰਤੀ ਤੇ ਕੰਪਿਊਟਰ ਬਣਿਆ ਹੀ ਨਾ ਹੁੰਦਾ, ਆਈਫੋਨ ਬਣਿਆ ਹੀ ਨਾ ਹੁੰਦਾ, ਮੇਰਾ ਬੱਚਾ ਕਹਿੰਦਾ ਹੀ ਨਾ ਪਾਪਾ ਉਨਕੇ ਪਾਸ ਹੈ, ਹਮਾਰੇ ਪਾਸ ਨਹੀਂ ਹੈ। ਇਹਦਾ ਮਤਲਬ ਜਿਹੜੀ ਮੇਰੇ ਮਨ ਦੀਆਂ ਮੰਗਾਂ ਸ਼ੁਰੂ ਹੁੰਦੀਆਂ ਹੈ ਦੂਜਿਆਂ ਨੂੰ ਦੇਖ ਕੇ, ਅਤੇ ਮਨੁੱਖ ਅੱਜ ਦਾ ਦੁਖੀ ਵੀ ਇਸ ਤਰ੍ਹਾਂ ਹੀ ਹੈ, ਆਪਣੇ ਦੁੱਖਾਂ ਤੋਂ ਦੁਖੀ ਨਹੀਂ, ਦੂਜਿਆਂ ਦੇ ਸੁੱਖਾਂ ਤੋਂ ਦੁਖੀ ਹੈ। ਮਨੁੱਖ ਪਾਸ ਕੋਈ ਵਸਤ ਪਦਾਰਥ ਜਾਂ ਪਰਿਵਾਰ ਦਾ ਕੋਈ ਮੈਂਬਰ ਇਸ ਕੋਲ ਪਹਿਲਾਂ ਹੈ ਸੀ ਅਤੇ ਅੱਜ ਉਹ ਚੀਜ਼ਾਂ ਖੁੱਸ ਗਈਆਂ, ਹੱਥੋਂ ਨਿਕਲ ਗਈਆਂ। ਉਹ ਕਿਸੇ ਕਾਰਨ ਉਸ ਦੇ ਕੋਲੋਂ ਰੱਬੀ ਨਿਯਮ ਵਿੱਚ ਸਮਾਪਤ ਹੋ ਗਈਆਂ, ਹੁਣ ਨਹੀਂ ਹਨ। ਉਸ ਦੀ ਅੱਗੋਂ ਚਾਹਤ ਬਣਦੀ ਹੈ, ਉਹ ਸਭ ਕੁਝ ਮੇਰੇ ਹੱਥੋਂ ਜੋ ਨਿਕਲ ਗਿਆ ਸੀ ਮੈਨੂੰ ਵਾਪਸ ਮਿਲੇ। ਉਹ ਇਸ ਗੱਲ ਕਰਕੇ ਉਹ ਪੁਰਾਣੀਆਂ ਚੀਜ਼ਾਂ ਨੂੰ ਯਾਦ ਕਰ ਕਰਕੇ ਦੁਖੀ ਹੁੰਦਾ ਹੈ।
ਉਸ ਦੀ ਭੁੱਖ, ਉਸ ਦੀ ਤ੍ਰਿਸ਼ਨਾ, ਉਹਦਾ ਲੋਭ, ਉਹ ਪਦਾਰਥਾਂ ਦੇ ਸੁੱਖ ਪ੍ਰਾਪਤ ਕਰਨ ਵਾਸਤੇ ਦਿਨ ਰਾਤ ਉਸ ਨੂੰ ਧੱਕੇ ਖਵਾਉਂਦਾ ਹੈ। ਉਹ ਘੁੰਮੇਗਾ ਫਿਰੇਗਾ ਵੀ, ਸ਼ਾਪਿੰਗ ਵੀ ਜਾਏਗਾ, ਮੂਵੀਜ਼ ਵੀ ਦੇਖੇਗਾ, ਪਾਰਟੀਜ਼ ਵੀ ਅਟੈਂਡ ਕਰੇਗਾ ਅਤੇ ਪੁੱਤਰ ਪ੍ਰਾਪਤੀ ਕਰਨਾ ਚਾਹੇਗਾ। ਇਹ ਸਭ ਕੀ ਹੈ? ਉਸ ਦੀ ਹਉਮੈ, ਉਹਦੀ ਮੈਲ ਅਤੇ ਇਹ ਉਸ ਦੀ ਤ੍ਰਿਸ਼ਨਾ ਹੈ। ਇਸ ਤ੍ਰਿਸ਼ਨਾ ਦੇ ਚੱਕਰ ਵਿੱਚ ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ ਯਹ, ਦੇਖੋ ਹਿਰਦੈ ਵਿਚਾਰ। ਇਸ ਤ੍ਰਿਸ਼ਨਾ ਦੇ ਚੱਕਰ ਵਿੱਚ ਦਿਨ ਰਾਤ ਬਾਹਰਲੇ ਪਦਾਰਥਾਂ ਦੇ ਸੁੱਖ ਬਣੇ ਰਹਿਣ ਜਿਹੜੇ ਮੇਰੇ ਕੋਲ ਸਨ, ਉਹਨਾਂ ਸੁੱਖਾਂ ਨੂੰ ਪ੍ਰਾਪਤ ਕਰਨ ਵਾਸਤੇ ਮਨ ਕੁਛ ਕਰਦਾ ਹੈ, ਮਨ ਕੋਈ ਸਿਆਣਪਾਂ ਕਰਦਾ ਹੈ ਕਿ ਮੇਰੀ ਸਿਆਣਪਾਂ ਨਾਲ ਇਹ ਸੁੱਖ ਮੈਨੂੰ ਵਾਪਸ ਮਿਲ ਜਾਣ ਅਤੇ ਜੋ ਮੇਰੇ ਕੋਲ ਹਨ ਇਹ ਮੇਰੇ ਹੱਥੋਂ ਨਿਕਲ ਨਾ ਜਾਣ। ਇਹ ਧੀਆਂ ਪੁੱਤਰ ਮੇਰੇ ਥੱਲੇ ਹਨ, ਇਹ ਮੇਰੇ ਥੱਲੇ ਦਬੇ ਰਹਿਣ ਅਤੇ ਜੋ ਸੁੱਖ ਆਰਾਮ ਨੇ ਮੇਰੇ ਤੋਂ ਖੁੱਸ ਨਾ ਜਾਣ। ਇਹਨੂੰ ਸਹਿਸ ਸਿਆਣਪਾਂ ਲੱਖ ਹੋਏ ਕਹਿੰਦੇ ਨੇ। ਹੁਣ ਇਸ ਦੀ ਕੂੜ ਸ਼ੁਰੂ ਹੋਈ। ਕੂੜ ਕੀ ਸ਼ੁਰੂ ਹੋਈ? ਧਾਰਮਿਕ ਦੁਨੀਆ ਵਿੱਚ ਜਾ ਕੇ ਮਨ ਦੀ ਕੂੜ ਹਟਾਉਣ ਦੇ ਬਦਲੇ ਇਸਨੇ ਸਰੀਰ ਉੱਤੋਂ ਮੈਲ ਸੁੱਚ ਪਿੱਟ ਉਤਾਰਨੀ ਸ਼ੁਰੂ ਕੀਤੀ। ਉਸ ਬਾਹਰਲੇ ਸਰੀਰ ਨੂੰ ਧੋਣ ਵਾਲੀ ਜਗ੍ਹਾ ਨੂੰ ਕਹਿੰਦੇ ਨੇ ਸ਼ੌਚਾਲੈ। ਸ਼ੌਚਾਲੈ ਜਿੱਥੇ ਅਸੀਂ ਆਪਣੀ ਸਫਾਈ ਕਰਕੇ ਆਉਂਦੇ ਹਾਂ, ਸ਼ੌਚਾਲੈ। ਸ਼ੌਚਾਲੈ ਤੋਂ ਬਣਿਆ ਸ਼ੌਚ, ਸ਼ੌਚ ਤੋਂ ਬਣਿਆ ਨਹਾਣਾ, ਸ਼ੌਚ ਤੋਂ ਬਣਿਆ ਪਵਿੱਤਰਤਾ ਪ੍ਰਾਪਤ ਕਰਨੀ ਬਾਹਰਲੀ, ਸ਼ੌਚ ਤੋਂ ਬਣਿਆ ਇਹ ਗੁਰਬਾਣੀ ਵਿੱਚ ਆਇਆ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਜੇ ਤੂੰ ਲੱਖਾਂ ਵਾਰੀ ਇਹ ਸੁੱਚ ਪਿੱਟ ਬਾਹਰੋਂ ਕਰ ਲਵੇਂ, ਲੱਖਾਂ ਵਾਰੀ ਤੂੰ ਬਾਹਰਲੀ ਪਵਿੱਤਰਤਾ ਕਰ ਲਵੇਂ, ਲੱਖਾਂ ਵਾਰੀ ਤੂੰ ਜਿਹੜੇ ਮਰਜ਼ੀ ਤੀਰਥਾਂ ਤੇ ਚਲਾ ਜਾਏ, ਸਾਰੀ ਦੁਨੀਆ ਵਿੱਚ ਸਾਰੇ ਮਨੁੱਖ ਨਾ ਦੁਖੀ ਹੋ ਕੇ ਅਲਟੀਮੇਟਲੀ ਧਰਮ ਦਾ ਪੱਲਾ ਫੜਦੇ ਨੇ, ਪਰ ਧਰਮ ਦੀ ਦੁਨੀਆ ਵਿੱਚ ਆ ਕੇ ਤੀਰਥਾਂ ਤੇ ਨਹਾਉਣ ਚਲੇ ਜਾਂਦੇ ਨੇ। ਇਹੀ ਹੁੰਦਾ ਨਾ।
ਤੀਰਥਾਂ ਤੇ ਨਹਾ ਕੇ ਆਉਂਦੇ ਨੇ, ਸੋਚਦੇ ਨੇ ਜੀਵਨ ਪਵਿੱਤਰ ਹੋ ਗਿਆ। ਅਸੀਂ ਜਿਹੜੇ ਤੀਰਥਾਂ ਤੇ ਜਾਂਦੇ ਹਾਂ, ਜਦੋਂ ਤੀਰਥਾਂ ਤੇ ਜਾਂਦੇ ਹਾਂ, ਮੇਰੀ ਜਿਹੜੀ ਜੁਮਾ ਜੁਮਾ ਥੋੜ੍ਹੀ ਜਿਹੀ ਮੈਨੂੰ ਸੁਮਤ ਪ੍ਰਾਪਤ ਹੋਈ ਸੀ, ਉਹ ਵੀ ਗੁਆ ਆਉਂਦੇ ਹਾਂ ਤੀਰਥਾਂ ਤੇ। ਕਿਉਂ? ਕਿਉਂਕਿ ਇੱਕ ਹੰਕਾਰ ਲੈ ਕੇ ਆ ਜਾਂਦੇ ਆ। ਉਹਨੂੰ ਗੁਰੂ ਪਾਤਸ਼ਾਹ ਕਹਿੰਦੇ ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ। ਲਓ ਜੀ, ਮੱਤ ਦੀ ਧੋਤੀ ਉੱਥੇ ਗਵਾ ਏ। ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਿਫਲ ਜਾਤੇ। कुछ उसमें फल प्राप्त नहीं होगा, वो बेकार गया तेरा नहाना। नानक ਨਿਫਲ ਜਾਤੇ ਜਿਉ ਕੁੰਚਰ ਇਸ਼ਨਾਨ। जैसे हाथी नहाने के बाद सूंड से सारी मिट्टी ऊपर डाल लेता है, वैसे बुद्धिमान होता है, महा बेवकूफ होता है। नहा धो के मिट्टी पा लेंदा है। तीर्थ पे गया तो दुनिया को क्यों बता रहा है? अब दुनिया पूछ ही नहीं रही है, पता कर रहा है प्रसाद दोगे, ये पंजीरी का, पंजीरी का, ये फिक्की फुलियां का, ये फलाना। वो पूछेगा कहाँ से आया? हम तीर्थ पे गए थे ना, प्रसाद मैंने बांटा ही इसीलिए है, this is ID, मानो मैं गया था। ਮੈਨੂੰ ਪੁੱਛੋ ਮੈਂ 10 ਦਿਨ ਕਿੱਥੇ ਗਾਇਬ ਸੀ, 15 ਦਿਨ ਕਿੱਥੇ ਗਾਇਬ ਸੀ? मैं तीर्थ पे गया था। नहीं पूछोगे मैं बताऊंगा, हम तीर्थ पे जाते हैं, तुम जाते नहीं हो, माया में खच्चत रहते हो, हम तो टाइम काट लेते हैं महीने महीने के, साल साल में एक बारी। ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ। ਦਰਅਸਲ ਮੇਰਾ ਮਨ ਖੋਟਾ ਤਨ ਚੋਰ ਹੈ, ਇਸ ਕਰਕੇ ਮੈਂ ਨਹਾਉਣ ਜਾਂਦਾ ਵਾਂ। ਪਰ ਉਹ ਤੋਂ ਸਰਟੀਫਿਕੇਟ ਰੀਨਿਊ ਕਰਾਉਣ ਦਾ ਕਿ ਅਗਲੇ ਸਾਲ ਦੀ ਪੂਰੀ ਹੇਰਾ ਫੇਰੀ ਮੈਂ ਮੁੜ ਕੇ ਕਰ ਸਕਦਾ, ਕਿਉਂਕਿ ਦੁਬਾਰਾ ਨਹਾਉਣ ਆ ਹੀ ਜਾਵਾਂਗਾ। ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਤੀਰਥ ਬਰਤ ਦਾਨ ਕਰ ਮਨ ਮੈਂ ਧਰੇ ਗੁਮਾਨ ਵਾਲਾ, ਇਸ ਦਾ ਸੁੱਚ ਨਾ ਹੋਈ। ਗੁਰੂ ਪਾਤਸ਼ਾਹ ਕਹਿੰਦੇ ਨੇ ਨਾਮ ਕਹਿਤ ਗੋਬਿੰਦ ਕਾ ਸੂਚੀ ਪਈ ਰਸਨਾ। ਤੂੰ ਜਿਹੜਾ ਬਾਹਰੋਂ ਨਹਾਉਣ ਨੂੰ ਸੁਚਮਤਾ ਸਮਝਣਾ ਹੈ ਨਾ, ਸੁੱਚੇ ਇਨ ਆਖੀਐ ਬੈਨ ਜੇ ਪਿੰਡਾ ਧੋਏ, ਸੁੱਚੇ ਸਹੀ ਨਾਨਕਾ, ਸੁੱਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ। जिसके हृदय में भगवान जी बसते हैं वो सुच्चा है, उसको बाहर से नहाने की सुचमता नहीं करनी पड़ती, नलके नहीं धोने पैते उसको, उसको सुआह मल मल के, ढेर सारे साबन मल मल के अपने शरीर की सुचमता नहीं करनी पड़ती है। जो शरीर के तल पर रहते हैं उनका धर्म कच्चा होता है, इसलिए वो किसी को टच कर जाएं उनका धर्म बर्बाद हो जाता है, किसी की परछाई उनके ऊपर पड़ जाए तो उनका धर्म बर्बाद हो जाता है, इतना उनका धर्म कच्चा है। ਧਰਮ ਨਾ ਆਇਆ ਹੋ ਗਈ ਮੋਮਬੱਤੀ, ਜਰਾ ਜੀ ਹਵਾ ਚੱਲੀ ਬੁਝ ਗਈ ਬੱਤੀ। ਵਾਹ, ਹੈਰਾਨਗੀ ਦੀ ਗੱਲ ਹੈ, ਪਰ ਤੂੰ ਤੀਰਥ ਤੇ ਜਾਂਦਾ, ਬਾਹਰਲੀਆਂ ਸੁੱਚਮਤਾ ਕਰਦਾ ਹੈ, ਇਹਦੇ ਨਾਲ ਮਨ ਸੁੱਚਾ ਨਹੀਂ ਹੁੰਦਾ। ਸੋਚੈ ਸੋਚ ਨਾ ਹੋਵਈ। ਪਰ ਤੂੰ ਧਰਮ ਦੀ ਦੁਨੀਆ ਵਿੱਚ ਆ ਕੇ ਮਨ ਸਾਫ਼ ਨਾ ਕਰ ਸਕਿਆ। ਕੂੜ ਦੀ ਮੈਲ ਉਤਾਰਨ ਦੀ ਗੱਲ ਚੱਲ ਰਹੀ ਹੈ। ਇਸ ਪੌੜੀ ਦੇ ਅਖੀਰ ਤੇ ਇਹ ਸਵਾਲ ਉਠਾਇਆ ਗਿਆ ਹੈ, ਕਿਵ ਸਚਿਆਰਾ ਹੋਈਐ। ਮੈਂ ਤੇ ਧਰਮ ਦੀ ਦੁਨੀਆ ਵਿੱਚ ਆਇਆ ਤਾਂ ਕੀ ਹੋਇਆ? ਸੋ ਕਿਛ ਕਰ ਜਿਤ ਮੈਲ ਨ ਲਾਗੈ, ਸੋ ਕਿਛ ਕਰ ਜਿਤ ਮੈਲ ਨ ਲਾਗੈ, ਸੋ ਕਿਛ ਕਰ ਜਿਤ ਮੈਲ। ਹਰ ਕੀਰਤਨ ਮੈਂ ਮਨ ਜਾਗੈ, ਹਰ ਕੀਰਤਨ ਮੈਂ ਮਨ ਜਾਗੈ, ਸੋ ਕਿਛ ਕਰ ਜਿਤ ਮੈਲ ਨ ਲਾਗੈ, ਸੋ ਕਿਛ ਕਰ ਜਿਤ। ਏਕੋ ਸਿਮਰ ਨ ਦੂਜਾ ਭਾਉ, ਏਕੋ ਸਿਮਰ ਸੰਤ ਸੰਗ ਜਪ ਕੇਵਲ ਨਾਉ, ਸੰਤ ਜਪ ਕੇਵਲ, ਸੰਤ ਸੰਗ ਜਪ ਕੇਵਲ ਨਾਉ, ਸੋ ਕਿਛ ਕਰ ਜਿਤ ਮੈਂ। ਕਿਛ ਕਰ ਜਿਤ ਮੈਲ।
ਅੱਗੇ ਹੀ ਮੈਲ ਲੱਗੀ ਹੋਈ ਹੈ, ਅੱਗੇ ਹੀ ਕੂੜ ਹੈ। ਉਸ ਤੋਂ ਬਾਅਦ ਤੂੰ ਧਾਰਮਿਕ ਦੁਨੀਆ ਵਿੱਚ ਆਇਆ, ਇੱਥੇ ਤੂੰ ਕਹਿੰਦਾ ਮੈਂ ਪਾਠ ਕਰਦਾ, ਮੈਂ ਗੁਰਦੁਆਰੇ ਜਾਂਦਾ, ਮੈਂ ਧਾਰਮਿਕ ਸਥਾਨ 'ਤੇ ਜਾਂਦਾ, ਮੈਂ ਤੀਰਥ 'ਤੇ ਜਾਂਦਾ, ਮੈਂ ਅੰਮ੍ਰਿਤ ਵੇਲੇ ਉੱਠਦਾ, ਤੁਸੀਂ ਨਹੀਂ ਉੱਠਦੇ ਹੋ, ਤੁਸੀਂ ਪਾਪੀ ਹੋ ਸਾਰੇ। ਤੈਨੂੰ ਤੇ ਹੋਰ ਮੈਲ ਲੱਗ ਗਈ। ਤੀਰਥ ਬਰਤ ਦਾਨ ਕਰ ਮਨ ਮੈਂ ਧਰੈ ਗੁਮਾਨ, ਹੋਰ ਮੈਲ ਲੱਗ ਗਈ। ਤੂੰ ਤਾਂ ਇੱਥੇ ਆਇਆ ਸੀ ਮੈਲ ਉਤਰਵਾਨ। ਤੂੰ ਜੇ ਆਪਣੀ ਜ਼ਾਤ ਪਾਤ ਬਾਹਰ ਛੋੜ ਕੇ ਨਹੀਂ ਆਇਆ, ਅੰਦਰ ਆ ਕੇ ਤੇਰੀ ਜ਼ਾਤ ਹੀ ਸਟੇਜ ਤੇ ਮਾਈਕ ਤੇ ਬੋਲੀ ਜਾਂਦੀ ਹੈ, ਤੇਰੀ ਤੇ ਮੈਲ ਲੱਗੀ ਰਹੀ। ਸੋ ਕਿਛ ਕਰ ਜਿੱਤ ਮੈਲ ਨਾ ਲੱਗ ਗਏ। ਮੈਲ ਨਾ ਲੱਗਣ ਵਾਸਤੇ ਤੈਨੂੰ ਸੁਚੇਤ ਰਹਿਣਾ ਪਏਗਾ। ਹਰ ਕੀਰਤਨ ਮੈਂ ਇਹ ਮਨ ਜਾਗੈ। ਰੱਬੀ ਵਡਿਆਈਆਂ ਦੀ ਜੀ ਵਿਚਾਰ ਵਾਲੇ ਗੁਣਾਂ ਵਾਲੇ ਸੁਭਾਅ ਦੇ ਵਿੱਚ ਜਾਗਦਾ ਰਹਿ। ਏਕੋ ਸਿਮਰ, ਨਾ ਦੂਜਾ ਭਾਵ, ਦੂਜੀ ਇੰਟੈਂਸ਼ਨ ਨਾ ਰੱਖ, ਦੂਜਾ ਭਾਵ ਨਾ ਰੱਖਿਆ ਕਰ, ਸੱਚ ਨਾਲ ਜੁੜਿਆ ਕਰ। ਦੂਜਾ ਭਾਵ ਰੱਖਦਾ ਮਨ ਮੈਲਾ ਹੋ ਗਿਆ, ਸੋਚੈ ਸੋਚ ਨਾ ਹੋਵੇ। ਮਨ ਮੈਲਾ ਹੋ ਗਿਆ, ਅਪਵਿੱਤਰਤਾ ਸਟਾਰਟਸ, ਮਨ ਦੀ ਕੂੜ ਸਟਾਰਟਸ। ਹੁਣ ਸਿੰਪਟਮਸ ਦੱਸੀ ਜਾਣਗੇ ਕਬ ਇਹ ਅਪਵਿੱਤਰਤਾ ਸ਼ੁਰੂ ਹੋਈ। ਬਾਹਰਲੀ ਸੁੱਚਮਤਾ ਕਰਦਾ ਹੈ ਪਰ ਤੇਰੇ ਮਨ ਦੀ ਝੂਠ ਸ਼ੁਰੂ ਹੋਈ। ਹੁਣ ਧਾਰਮਿਕ ਦੁਨੀਆ ਵਿੱਚ ਆ ਗਏ। ਚੁੱਪੈ ਚੁੱਪ ਨਾ ਹੋਵੇ। ਜਿਹੜੇ ਚੁੱਪ ਕਰ ਜਾਂਦੇ ਨੇ ਨਾ, ਉਹਨਾਂ ਨੂੰ ਮੋਨੀ ਕਹਿੰਦੇ ਨੇ, ਮੋਨੀ ਬਾਬੇ ਕਹਿੰਦੇ ਨੇ, ਮੌਨ ਵਰਤ ਰੱਖ ਲੈਂਦੇ ਨੇ। ਉਹ ਇਸ ਗੇਮ ਵਿੱਚ ਫਸੇ ਰਹਿੰਦੇ ਨੇ ਵਿਕਾਰੀ ਮਤ ਦੀ। ਸੁੱਚ ਨਹੀਂ ਹੁੰਦੀ, ਬਲਕਿ ਅਪਵਿੱਤਰਤਾ ਸ਼ੁਰੂ ਹੋ ਜਾਂਦੀ ਹੈ। ਚੁੱਪੈ ਚੁੱਪ ਨਾ ਹੋਵੇ, ਡਿਜ਼ਾਇਰਸ ਦਾ ਸ਼ੋਰ ਪੈਂਦਾ। ਜੋ ਜੋ ਚੀਜ਼ਾਂ ਮੇਰੇ ਕੋਲ ਨਹੀਂ ਸਨ, ਜੋ ਜੋ ਬੰਦੇ ਮੇਰੇ ਕੋਲੋਂ ਖੁੱਸ ਗਏ ਨੇ ਅਤੇ ਲੋਕੀ ਮੇਰੇ ਥੱਲੇ ਰਹਿਣ, ਇਹ ਸਾਰੀ ਡਿਜ਼ਾਇਰਸ। ਭੁੱਖਿਆਂ ਭੁੱਖ ਨਾ ਉਤਰੀ। ਪੰਕਤੀ ਆਏਗੀ, ਸੋਚੈ ਸੋਚ ਨਾ ਹੋਈ ਜੇ ਸੋਚੀ ਲੱਖ ਵਾਰ। ਲੱਖਾਂ ਵਾਰੀ ਤੂੰ ਯਤਨ ਕਰ ਲੈ, ਬਾਹਰੋਂ ਧੋ ਲੈ, ਬਾਹਰੋਂ ਇਸ਼ਨਾਨ ਪਿਆ ਕਰ, ਸੁੱਚਮਤਾ ਨਹੀਂ ਹੋਏਗੀ, ਸ਼ੌਚ ਨਹੀਂ ਹੋਏਗੀ। ਚੁੱਪੈ ਚੁੱਪ ਨਾ ਹੋਵਈ, ਤੇਰਾ ਮਨ ਡਿਜ਼ਾਇਰਸ ਦਾ ਸ਼ੋਰ ਪਾਉਂਦਾ, ਚੁੱਪ ਨਹੀਂ ਕਰੇਗਾ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ, ਲਿਵ ਲਾ ਕੇ ਵੇਖ ਲੈ। ਮੈਨੂੰ ਫਿਰ ਇੱਕ ਬਾਬਾ ਜੀ ਦੀ ਗੱਲ ਯਾਦ ਆਈ ਹੈ। ਉਹਨਾਂ ਨੇ ਮੌਨ ਵਰਤ ਰੱਖ ਲਿਆ, 3 ਦਿਨ ਦੇ ਬਦਲੇ 21 ਦਿਨ ਦਾ ਰੱਖ ਲਿਆ। ਔਰ 21ਵੇਂ ਦਿਨ ਜਿਹੜੇ ਮਾਨਯੋਗ ਗਿਆਨੀ ਹਰਭਜਨ ਸਿੰਘ ਜੀ ਕਹਿੰਦੇ ਨੇ, ਅਸੀਂ 20ਵੇਂ ਦਿਨ ਉਹਨਾਂ ਕੋਲ ਗਏ ਵੀ कल हम यहाँ पर नहीं होंगे, जब आप व्रत तोड़ेंगे तो बहुत अखबारों वाले आएंगे, बड़ी दुनिया को पता लगेगा तुमने व्रत तोड़ा, तुमने ये व्रत रखा क्यों था। ਹੁਣ ਬਾਬਾ ਉਹਨਾਂ ਵੱਲ ਵੇਖੇ, ਆਪਣੇ ਚੇਲਿਆਂ ਨੂੰ ਬੁਲਾਇਆ ਵੀ अभी मैं इनको बोल नहीं सकता, 20 दिन तो बीत गए हैं। ਫਿਰ ਉਸਨੇ ਕਾਗਜ਼ ਕੱਢਿਆ, ਕਾਗਜ਼ ਤੇ ਲਿਖਣ ਲੱਗਾ। ਇਹ ਗਿਆਨੀ ਹਰਭਜਨ ਸਿੰਘ ਜੀ ਉਹਨੂੰ ਕਹਿੰਦੇ ਨੇ, ये कागज़ पे जो मन लिख रहा है ना, वो तो नहीं ना चुप किया। ਮਨ ਚੁੱਪ ਨਹੀਂ ਕਰਦਾ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ, ਲਗਾਤਾਰ ਚੁੱਪ ਰਹਿਣ ਨਾਲ ਨਹੀਂ ਹੁੰਦਾ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਮੈਨੂੰ ਦੁਨੀਆ ਭਰ ਦਾ ਸਾਰੋ ਸਾਜ਼ੋ ਸਮਾਨ ਵੀ ਮਿਲ ਜਾਏ ਤਾਂ ਵੀ ਮੇਰੀ ਭੁੱਖ ਨਹੀਂ ਉਤਰਦੀ, ਕਿਉਂਕਿ ਮੇਰਾ ਮਨ ਭੁੱਖਾ ਹੈ। ਜਿਸ ਦਾ ਮਨ ਭੁੱਖਾ ਹੋਵੇ, ਉਹ ਦਾਜ ਲੈਂਦੇ ਤੇ ਦਿੰਦੇ ਨੇ। ਉਹਨਾਂ ਦਾ ਸਹੁਰਿਆਂ ਵੱਲ ਧਿਆਨ ਰਹਿੰਦਾ, ਸਹੁਰੇ ਸਾਨੂੰ ਕੁਝ ਭੇਜਣ। ਹਮੇਸ਼ਾ ਭੁੱਖ ਰਹੇਗੀ। ਦਾਜ ਤੋਂ ਲੈ ਕੇ ਦੁਨੀਆ ਭਰ ਦੀ ਭੁੱਖਿਆਂ ਭੁੱਖ ਨਾ ਉਤਰੀ। ਜਿਨ੍ਹਾਂ ਦੀ ਆਤਮਾ ਕੰਗਾਲ ਹੋਏ ਨਾ, ਉਹਨਾਂ ਦੀ ਭੁੱਖ ਕਦੇ ਨਹੀਂ ਮੁੱਕ ਸਕਦੀ ਹੈ, ਭਾਵੇਂ ਦੁਨੀਆ ਭਰ ਦਾ ਸਾਰਾ ਸਾਜ਼ੋ ਸਮਾਨ ਉਹਨਾਂ ਨੂੰ ਮਿਲੇ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਪੁਰੀਆਂ ਭਾਰ ਮੀਨਸ ਦੁਨੀਆ ਭਰ ਦਾ ਜੇ ਸਭ ਕੁਝ ਉਹਨਾਂ ਦੇ ਕੋਲ ਹੋਵੇ। ਸਹਿਸ ਸਿਆਣਪਾ ਲੱਖ ਹੋਏ। ਇੱਕ ਇਹ ਸਾਰੇ ਕਰਮ ਕਾਂਡ ਵੀ ਸਹਿਸ ਸਿਆਣਪਾ ਕਹਿਲਾਉਂਦੇ ਨੇ ਅਤੇ ਉਹ ਆਪਣੀ ਚਤਰਾਈ ਸਿਆਣਪਾ ਦੇ ਨਾਲ ਸੁੱਖ ਭਾਲਦਾ ਹੈ, ਕੁਸ਼ਲਤਾ ਲੱਭਦਾ ਹੈ। ਸਹਿਸ ਸਿਆਣਪਾ ਲੱਖ ਹੋਏ ਤਾਂ ਰੱਬ ਜੀ ਦੀ ਦਰਗਾਹ ਦੇ ਅੰਦਰ ਕਰ ਜਾਣ ਵਾਸਤੇ ਇੱਕ ਨਾ ਚੱਲੇ ਨਾਲ ਸੁੱਖ ਨਹੀਂ ਮਿਲੇਗਾ। ਜਿਸ ਮਨ ਨੂੰ ਇਹ ਗੱਲ ਸਮਝ ਆਈ ਹੈ ਕਿ ਅੱਛਾ ਇਹਨਾਂ ਨਾਲ ਨਹੀਂ ਹੁੰਦਾ, ਉਹੀ ਮਨ ਤੇ ਕਹਿ ਰਿਹਾ, ਫਿਰ ਦੱਸੋ ਕਿਉਂ ਸਚਿਆਰਾ ਹੋਈ ਹੈ। ਸਾਡੀ ਇੱਥੇ ਅੱਜ ਇਹ ਪਹਿਲੀ ਪੌੜੀ ਸ਼ੁਰੂ ਹੋਈ ਜਿੱਥੇ ਉਹਦੀ ਯਾਤਰਾ ਸ਼ੁਰੂ ਹੋਈ। ਉਹ ਕਹਿ ਰਿਹਾ ਮੇਰੇ ਚੁੱਪ ਰਹਿਣ ਨਾਲ ਨਹੀਂ ਗੱਲ ਬਣਦੀ, ਮੇਰੇ ਭੁੱਖੇ ਰਹਿਣ ਨਾਲ ਗੱਲ ਨਹੀਂ ਬਣਦੀ, ਮੇਰੇ ਬਾਹਰਲੀ ਸੁਚਮਤਾ ਕਰਨ ਨਾਲ ਗੱਲ ਨਹੀਂ ਬਣਦੀ, ਫਿਰ ਦੱਸੋ ਮੈਂ ਕੀ ਕਰਾਂ? ਉਹਨੂੰ ਕਹਿੰਦੇ ਨੇ ਕਿਵ ਸਚਿਆਰਾ ਹੋਈਐ, ਕਿਵ ਸਚਿਆਰਾ ਹੋਈ, ਕਿਵ ਕੂੜੈ ਕਿਵ ਕੂੜੈ ਟੁੱਟੈ ਪਾ। ਹੁਣ ਉਹਨੂੰ ਆਨਸਰ ਕਰਨਗੇ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾ, ਨਾਨਕ ਲਿਖਿਆ ਨਾ, ਕਿਵ ਸਚਿਆਰਾ ਹੋਈਐ, ਕਿਵ ਸਚਿਆਰਾ, ਕਿਵ ਹਾਂ, ਕਿਵ ਸਚਿਆਰਾ ਹੋਈਐ।
ਸਚਿਆਰਾ ਫਿਰ ਕਿਵੇਂ ਬਣਾਂ? ਕਿਸ ਤਰ੍ਹਾਂ ਇਹ ਕੂੜ ਦੀ ਪਲ ਹਉਮੈ ਦੀ ਟੁੱਟੇ? ਮੇਰੇ ਮਨ ਦੀ ਕੂੜ ਸਾਰੀ ਖਤਮ ਕਰੋ। ਉਹ ਕਹਿੰਦੇ ਨੇ ਤੈਨੂੰ ਹੁਕਮ ਰਜ਼ਾਈ ਚੱਲਣਾ ਪਏਗਾ। ਸੋ ਹੁਣ ਅੱਜ ਰਾਤ ਅਸੀਂ ਹੁਕਮ ਸਮਝਾਂਗੇ ਕੀ ਹੁੰਦਾ ਹੈ। ਹੁਕਮ ਮੰਨਦਾ ਕੌਣ ਹੈ, ਹੁਕਮ ਮੰਨਣ ਵਾਲਾ, ਹੁਕਮ ਕਰਨ ਵਾਲਾ ਅਤੇ ਹੁਕਮ ਕੀ ਹੁੰਦਾ ਹੈ, ਹੁਕਮ ਅਤੇ ਹੁਕਮੀ, ਇਹ ਅਸੀਂ ਅੱਜ ਰਾਤੀ ਸਮਝਾਂਗੇ। ਜੇ ਇਹ ਸਮਝ ਆ ਗਿਆ ਤਾਂ ਹੁਕਮ ਰਜ਼ਾਈ ਚੱਲਣਾ, ਰਜ਼ਾ ਵੀ ਚੱਲਣਾ, ਇਹ ਸਮਝ ਲਾਂਗੇ ਤਾਂ ਅਗਲੀ ਪੌੜੀ ਅੰਦਰ ਐਂਟਰ ਕਰਨਾ ਸੌਖਾ ਹੋ ਜਾਏਗਾ। ਹੁਕਮੀ ਹੋਵਨ ਆਕਾਰ। ਇਸ ਤਰ੍ਹਾਂ 38 ਪੌੜੀਆਂ ਦੀ ਪਹਿਲੀ ਪੌੜੀ ਨੂੰ ਦੂਜੀ ਚ ਵੀਵ ਕੀਤਾ, ਦੂਜੀ ਨੂੰ ਤੀਜੀ ਵਿੱਚ ਲੈ ਕੇ ਗਏ, ਤੀਜੀ ਨੂੰ ਚੌਥੀ ਵਿੱਚ ਲੈ ਕੇ ਗਏ, ਕਰਦੇ ਕਰਦੇ 38 ਤੱਕ ਗਏ। ਸਾਨੂੰ ਯੂਨੀਕ ਇੱਕ ਲੜੀ ਪ੍ਰਾਪਤ ਹੋਈ ਕਿ ਜਪਜੀ ਸਾਹਿਬ ਇੱਕ ਯਾਤਰਾ ਹੈ। ਇਹ ਨਹੀਂ ਹੈ ਕਿ ਕੁਝ ਪੌੜੀਆਂ ਕਦੇ ਕਿੱਥੇ ਉਚਾਰੀਆਂ ਸੀ, ਕੁਝ ਪੌੜੀਆਂ ਕਦੇ ਸਿੱਧਾ ਜੋਗੀਆਂ ਵੇਲੇ ਉਚਾਰੀਆਂ ਸੀ, ਮੁੰਦਾ ਸੰਤੋਖ ਸਰੰਪਾ ਚੋਲੀ। ਕਦੇ ਕਿਸੇ ਨੇ ਪੁੱਛਿਆ ਸੀ ਧਰਤੀ ਕਿਤਨੀ ਹੈ, ਪਾਤਾਲ ਕਿਤਨੀ ਹੈ, ਤਾਂ ਉਹਨੂੰ ਕਿਹਾ ਪਾਤਾਲ ਪਾਤਾਲ ਲੱਖ ਆਗਾਸਾ ਗਾਸ ਹੈ। ਸਾਧ ਸੰਗਤ, ਪਤਾ ਲੱਗ ਰਿਹਾ ਹੈ ਸਾਰੀ ਮੇਰੇ ਮਨ ਦੀ ਕੂੜ ਹਟਾਉਣ ਦੀ ਹੁਣ ਯਾਤਰਾ ਸ਼ੁਰੂ ਕਰਨਗੇ। ਮਨੂੰ ਨਾਨਕ ਨਦਰੀ ਨਦਰ ਨਿਹਾਲ ਕਰਾਉਣਗੇ।
ਗੁਰਮਤਿ ਸਿਧਾਂਤ, ਸਿੱਖੀ ਦਾ ਫਲਸਫਾ, ਧੁਰ ਕੀ ਬਾਣੀ, ਜੀਵਨ ਜਾਚ ਦਾ ਹੈ ਇਹ ਖਜ਼ਾਨਾ। ਜੀ ਹਾਂ, ਕਿਵੇਂ ਕਰੀਏ ਇਹਨਾਂ ਗੁਣਾਂ ਨੂੰ ਧਾਰਨ, ਜਾਣਾਂਗੇ ਵਿਸ਼ੇਸ਼ ਕਰਕੇ ਸ਼ਬਦ ਵਿਚਾਰ ਰਾਹੀਂ ਜ਼ਿੰਦਗੀ ਜਿਉਣ ਦਾ ਢੰਗ। ਪ੍ਰੋਗਰਾਮ ਜੀਵਨ ਜਾਚ ਵਿੱਚ ਵੀਰ ਭੁਪਿੰਦਰ ਸਿੰਘ ਜੀ ਪਾਸੋਂ ਦਾ ਲਿਵਿੰਗ ਟ੍ਰੇਜ਼ਰ ਰਾਹੀਂ ਰੋਜ਼ਾਨਾ ਰਾਤ 9:30 ਵਜੇ PTC SIMRAN ਤੇ।
ਇਤਿਹਾਸ ਦੀਆਂ ਰਮਜ਼ਾਂ, ਗੁਰੂ ਦੇ ਝਲਕਾਰੇ ਦੀਆਂ ਬਾਤਾਂ, ਕਵੀਆਂ ਦੇ ਬੋਲਾਂ ਰਾਹੀਂ ਸੰਗਤਾਂ ਦੇ ਕੰਨਾਂ ਵਿੱਚ ਪੈਂਦੀਆਂ ਪੌਂਟਾ ਸਾਹਿਬ ਦੀਆਂ ਰੌਣਕਾਂ ਅੱਜ ਵੀ ਸੋਭਦੀਆਂ ਨੇ ਕਵੀ ਦਰਬਾਰ ਰਾਹੀਂ।
ਸਤਿਕਾਰ ਉਹਨਾਂ ਦਾ ਧਰਤੀ ਤੇ ਅੰਬਰ ਤੇ ਵਾਹ ਵਾਹ ਹੁੰਦੀ ਏ, ਜੋ ਕਹਿਰ ਕੁਫਰ ਦੀਆਂ ਰਾਤਾਂ ਵਿੱਚ ਅਣਖਾਂ ਦੇ ਦੀਪ ਜਗਾਉਂਦੇ ਨੇ, ਉਹ ਜਿਉਂਦੇ ਵਿੱਚ ਇਤਿਹਾਸ ਸਦਾ ਤੇ ਕਦੇ ਭੁਲਾਏ ਜਾਂਦੇ ਨਹੀਂ।
ਪੱਲੇ ਮੇਰੇ ਭਾਵੇਂ ਕੱਖ ਨਾ ਹੋਵੇ, ਪਰ ਇੱਕੋ ਮੰਗ ਮੇਰੇ ਦਾਤਾ, ਮੇਰੇ ਸਿਰ ਤੇ ਮੇਰੇ ਗੁਰੂ ਨਾਨਕ ਦਾ ਹੱਥ ਹੋਵੇ।
ਉਹ ਵੀ ਪਿਆਰੇ ਦੀ ਯਾਦ ਵਿੱਚ ਪਿਆ ਤੜਫੇ, ਫਿਰ ਮੈਂ ਕਿੱਦਾਂ ਪਿਆਰੇ ਤੋਂ ਭੌਂ ਜਾਵਾਂ? ਉਹ ਤੇ ਜਾਨਵਰ ਹੋ ਕੇ ਵੀ ਜਾਗਦਾ ਏ, ਮੈਂ ਇਨਸਾਨ ਹੋ ਕੇ ਕਿੱਦਾਂ ਸੌਂ ਜਾਵਾਂ?
ਆਨੰਦ ਲਓ ਕਵੀ ਦਰਬਾਰ ਦਾ, ਸਿਰਫ PTC SIMRAN ਤੇ। ਸੂਰਬੀਰਾਂ ਦੀਆਂ ਵਾਰਾਂ, ਵੀਰਤਾ ਦੀ ਗਾਥਾ, ਭਗਤੀ ਤੇ ਸ਼ਕਤੀ ਦਾ ਜੱਸ,
ਰੱਤੇ ਨਾਮ ਦੇ ਵਿੱਚ ਗੁਰਸਿੱਖ ਮਾਲਾ ਫੇਰਦੇ, ਬੈਠੇ ਮਾਰ ਚੌਂਕੜਾ, ਬੈਠੇ ਮਾਰ ਚੌਂਕੜਾ।
ਨੌ ਰਸਾਂ ਦਾ ਸੁਮੇਲ, ਸਾਰੰਗੀ ਦੇ ਸੁਰ।